ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Anmol heere Punjab de ਚੈਨਲ ਤੇ ਮੈਂ ਆ ਮੇਜਰ ਸਿੰਘ ਸੀੜੇ। ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸ਼ੁਤਰਾਣੇ ਤੋਂ ਹਲਕਾ ਇੰਚਾਰਜ ਕਬੀਰ ਦਾਸ ਵੱਲੋਂ ਪਿੰਡ ਧੂੜ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਸਰਕਾਰ ਆਉਣ ਤੇ ਹੱਲ ਕਰਨ ਦਾ ਭਰੋਸਾ ਦਿੱਤਾ। ਤੁਸੀਂ ਵੀ ਦੇਖੋ ਧੂੜ ਤੋਂ ਮੇਜਰ ਸਿੰਘ ਸੀੜੇ ਦੀ ਖਾਸ ਰਿਪੋਰਟ।
ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੋ ਭਰਾਓ, ਅੱਜ ਮੈਂ ਤੁਹਾਡੇ ਦਰਸ਼ਨ ਕਰਨ ਲਈ ਇੱਥੇ ਆਇਆ ਸੀ, ਤੁਹਾਡੀਆਂ ਸਮੱਸਿਆਵਾਂ ਸੁਣਨ ਲਈ ਆਇਆ ਸੀ, ਕਿਉਂਕਿ ਦਾਸ ਨੂੰ ਹਲਕਾ ਸ਼ੁਤਰਾਣਾ ਦੀ ਸੇਵਾਦਾਰੀ ਪਿਛਲੇ ਇੱਕ ਡੇਢ ਸਾਲ ਤੋਂ ਮਿਲੀ ਹੈ। ਤੁਹਾਡੇ ਜਿਹੜੇ ਸਮੁੱਚੇ ਲੀਡਰ ਸੀ ਪਿੰਡਾਂ ਦੇ, ਉਹਨਾਂ ਨਾਲ ਤਾਂ ਮੇਰਾ ਰਾਬਤਾ ਹਮੇਸ਼ਾ ਹੀ ਰਹਿੰਦਾ। ਜਿਹੜੇ ਵੀ ਬਾਦਲ ਸਾਹਿਬ ਦੇ ਪ੍ਰੋਗਰਾਮ ਹੁੰਦੇ ਨੇ, ਭਾਵੇਂ ਪਾਤੜਾਂ ਹੋਵੇ, ਪਟਿਆਲਾ ਹੋਵੇ, ਚੰਡੀਗੜ੍ਹ ਹੋਵੇ, ਕਿਤੇ ਵੀ ਹੋਵੇ, ਉਹਨਾਂ ਨਾਲ ਮੇਰਾ ਰਾਬਤਾ ਔਰ ਉਹਨਾਂ ਦੇ ਸਹਿਯੋਗ ਨਾਲ ਅਸੀਂ ਕੰਮ ਕਰ ਰਹੇ ਸੀ। ਪਰ ਮੈਂ ਇਹ ਰਿਜ਼ਰਵ ਸੀਟ ਹੈ, ਤੁਹਾਡਾ ਸੇਵਾਦਾਰ ਹੋਣ ਦੇ ਨਾਤੇ ਮੇਰੀ ਡਿਊਟੀ ਬਣਦੀ ਹੈ ਘਰ ਘਰ ਜਾ ਕੇ ਸਮੱਸਿਆਵਾਂ ਸੁਣਨ ਦੀ, ਹਰ ਇੱਕ ਫਿਰਕੇ ਦੇ ਲੋਕਾਂ ਨਾਲ ਮਿਲ ਕੇ ਵਿਚਾਰ ਵਟਾਂਦਰਾ ਕਰਕੇ ਵੀ ਆਪਾਂ ਕੀ ਕਮੀਆਂ ਨੇ, ਕੀ ਸਮੱਸਿਆਵਾਂ ਨੇ ਤੇ ਉਹਦਾ ਹੱਲ ਕਿਵੇਂ ਕਰ ਸਕਦੇ ਹਾਂ। ਕਿਉਂਕਿ ਮੈਂ ਜ਼ਮੀਨੀ ਪੱਧਰ ਤੇ ਵੀਹ ਸਾਲ ਮੈਂ ਕੌਂਸਲਰ ਰਿਹਾ, ਸ਼ਹਿਰ ਪਟਿਆਲੇ ਦਾ ਮੇਅਰ ਰਿਹਾ, ਦੋ ਵਾਰੀ ਐਮਐਲਏ ਦਾ ਇਲੈਕਸ਼ਨ ਨਾਭੇ ਤੋਂ ਲੜਿਆ। ਮੇਰੇ ਕੋਈ ਬਜ਼ੁਰਗ ਬਾਪ ਦਾਦਾ ਕੋਈ ਲੀਡਰ ਨਹੀਂ ਸਨ। ਮੈਂ ਵੀ ਤੁਹਾਡੇ ਵਿਹੜੇ ਚੋਂ ਹੀ ਗੁਰੂ ਘਰ ਦੀ ਸੇਵਾ ਕਰਦਾ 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 ਅੱਜ ਤੁਹਾਡੇ ਵਿੱਚ ਇੱਥੇ ਹਲਕੇ ਸ਼ੁਤਰਾਣੇ ਦੇ ਸੇਵਾਦਾਰੀ ਵਜੋਂ ਮੈਂ ਤੁਹਾਡੀ ਸੇਵਾ ਕਰਨ ਆਇਆ। ਔਰ ਸਾਡੇ ਬਹੁਤ ਸਾਰੇ ਜਿਹੜੇ ਲੋਕ ਹੈ, ਤੁਹਾਨੂੰ ਵੋਟਾਂ ਪਾਉਂਦਿਆਂ ਨੂੰ ਪੱਚੀ, ਤੀਹ, ਚਾਲੀ ਸਾਲ ਹੋ ਗਏ ਆ। ਤੁਹਾਨੂੰ ਪਤਾ ਚਾਰ ਸਾਲ ਤਾਂ ਉਹ ਬਿਮਾਰ ਰਹਿੰਦੇ ਆ ਜਾਂ ਚੰਡੀਗੜ੍ਹ ਦਾ ਖਹਿੜਾ ਨਹੀਂ ਛੱਡਦੇ। ਜਿਹੜਾ ਉਹ ਅਖੀਰਲਾ ਸਾਲ ਆਉਂਦਾ, ਛੇ ਮਹੀਨੇ ਆਉਂਦੇ ਆ, ਫਿਰ ਤੁਹਾਡੀ ਉਹ ਸੇਵਾ ਚ ਆ ਜਾਂਦੇ ਨੇ ਵੀ ਸਾਡੇ ਤੋਂ ਵਧੀਆ, ਸਾਡੇ ਤੋਂ ਮਹਾਨ ਬੰਦਾ ਕੋਈ ਨਹੀਂ ਹੈ, ਸਾਨੂੰ ਵੋਟ ਪਾਓ। ਸੋ ਭਰਾਓ, ਇਹ ਫੈਸਲਾ ਤੁਸੀਂ ਕਰਨਾ। ਜਿਹੜਾ ਪੰਜ ਸਾਲ ਚੋਂ ਸਾਢੇ ਚਾਰ ਸਾਲ ਬਿਮਾਰ ਰਹੇ ਔਰ ਛੇ ਮਹੀਨੇ ਤੁਹਾਡੀਆਂ ਵੋਟਾਂ ਲੈ ਕੇ ਪਾਰ ਜਾਵੇ, ਕਿਆ ਉਹ ਤੁਹਾਡੀ ਸੇਵਾ ਕਰਦਾ? ਕਿਆ ਤੁਹਾਡਾ ਵੋਟਾਂ ਲੈ ਕੇ ਚੰਡੀਗੜ੍ਹ ਉੱਥੇ ਜਾ ਕੇ ਆਪਣੀ ਰਿਹਾਇਸ਼ ਆਲੀਸ਼ਾਨ ਬੰਗਲੇ 'ਚ ਰਹੇ, ਕਿਆ ਉਹ ਤੁਹਾਡੀ ਸੇਵਾ ਕਰਦਾ? ਉਹਨਾਂ ਨੇ ਛੇ ਮਹੀਨੇ, ਹੁਣ ਮੌਸਮ ਆ ਰਿਹਾ, ਤੁਹਾਡੇ ਵਿੱਚ ਆਉਣਗੇ, ਤੁਹਾਡੇ ਉੱਪਰਲੇ ਲੀਡਰਾਂ ਨਾਲ ਵਿਚਾਰ ਵਟਾਂਦਰਾ ਕਰਨਗੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਆਪਣਾ ਚੰਡੀਗੜ੍ਹ ਰਵਾਨਾ ਹੋ। ਇੱਕ ਤਾਂ ਉਹ ਲੋਕ ਤੁਹਾਡੇ ਵੋਟਾਂ ਮੰਗਣ ਆਉਣਗੇ, ਇੱਕ ਦਾਸ ਤੁਹਾਡੇ ਕੋਲੇ ਵੀ ਆਊਗਾ ਜਿਹੜਾ ਅੱਜ ਖੜਾ ਹੋ, ਵੋਟਾਂ ਦਾ ਹਾਲੇ ਡੇਢ ਸਾਲ ਪਿਆ।
ਕਿਉਂਕਿ ਮੈਂ ਪਹਿਲਾਂ ਭੂਗੋਲਿਕ ਸਥਿਤੀ ਸਮਝ ਰਿਹਾ ਸੀ, ਕਿਹੜੇ ਸਾਡੇ ਅਕਾਲੀ ਦਲ ਦੇ ਲੀਡਰ ਹੈ, ਕਿਹੜੇ ਸਾਡੇ ਵਿਰੋਧ 'ਚ ਨੇ, ਕਿਹੜੇ ਹੱਕ 'ਚ ਨੇ, ਕਿਹੜੇ ਬਾਦਲ ਸਾਹਿਬ ਨੂੰ ਪਿਆਰ ਕਰਦੇ ਨੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਬਾਦਲ ਸਾਹਿਬ ਦੀਆਂ ਸਕੀਮਾਂ ਸੀਗੀਆਂ, ਪੰਜਾਬ ਦੇ ਲੋਕਾਂ ਦੀ ਖੇਤਰੀ ਪਾਰਟੀ ਹੈ, ਜਿੰਨੇ ਦਸ ਸਾਲਾਂ 'ਚ ਬਾਦਲ ਸਰਕਾਰ ਨੇ ਪੰਜਾਬੀਆਂ ਵਾਸਤੇ ਕੰਮ ਕਰਿਆ, ਪੰਜਾਬ ਦੇ ਲੋਕਾਂ ਵਾਸਤੇ ਕੰਮ ਕਰਿਆ, ਉਹਨੇ ਪਿਛਲੇ ਚਾਲੀ ਸਾਲ, ਦਸ ਸਾਲ ਤੁਸੀਂ ਇੱਕ ਪਾਸੇ ਕਰ ਲਓ, ਚਾਲੀ ਸਾਲ ਸੜਕਾਂ ਦੀ ਨੁਹਾਰ ਬਦਲਤੀ ਆ। ਹੁਣ ਦਸ ਸਾਲ ਤੋਂ ਨਹੀਂ ਸੜਕਾਂ, ਸਾਰੇ ਪਿੰਡਾਂ 'ਚ ਤੁਸੀਂ ਸ਼ੁਤਰਾਣੇ ਤੇ ਜਿਹੜੇ ਮਰਜ਼ੀ ਪਿੰਡ 'ਚ ਚੱਲ ਜਾਓ, ਕੋਈ ਸੜਕ ਸਾਬਤ ਨਹੀਂ ਬਚੀ, ਸਭ ਟੁੱਟੀਆਂ ਪਈਆਂ। ਸੁਵਿਧਾ ਕੇਂਦਰ ਬਾਦਲ ਸਾਹਿਬ ਨੇ ਤੁਹਾਨੂੰ ਬਣਾ ਕੇ ਦਿੱਤੇ ਸੀ, ਕਿਸੇ ਦਾ ਡਰਾਈਵਿੰਗ ਲਾਇਸੈਂਸ ਬਣਨਾ, ਕਿਸੇ ਦਾ ਵੋਟਰ ਕਾਰਡ ਬਣਨਾ, ਕਿਸੇ ਨੇ ਤਸਦੀਕ ਕਰਾਉਣਾ, ਕਿਸੇ ਨੇ ਬਾਹਰ ਜਾਣਾ ਵੀ ਚੱਲ ਭਾਈ ਆਪਣਾ ਸੁਵਿਧਾ ਕੇਂਦਰ ਆ, ਨਾਲ ਜਾ ਕੇ ਤੁਹਾਡੇ ਦੋ ਚਾਰ ਕਿਲੋਮੀਟਰ 'ਚ ਜਾਂ ਪਿੰਡ 'ਚ ਤੁਹਾਡਾ ਹੋਊਗਾ, ਜਾਂਦੇ ਤੁਹਾਡਾ ਕੰਮ ਹੋ ਜੂ। ਸਾਰੇ ਸੁਵਿਧਾ ਕੇਂਦਰ ਬੰਦ ਕਰ। ਆਟਾ ਦਾਲ ਤੁਹਾਨੂੰ ਸਕੀਮ ਮਿਲਦੀ ਸੀ, ਉਹ ਸਾਰੀ ਬੰਦ ਕਰਤੀ। ਦੋ ਸੌ ਜਿਹੜੇ ਯੂਨਿਟ ਬਿਜਲੀ ਦੇ ਫ੍ਰੀ ਤੇ, ਉਹ ਵੀ ਬਾਦਲ ਸਾਹਿਬ ਨੇ ਦਿੱਤੇ ਸੀ। ਤੁਹਾਡੀ ਮੋਟਰਾਂ ਜਿਹੜੀਆਂ ਬਿੱਲ ਨੇ ਫ੍ਰੀ ਕੀਤੇ, ਉਹ ਵੀ ਬਾਦਲ ਸਾਹਿਬ ਨੇ ਦਿੱਤੇ ਸੀ। ਆ ਬੱਚੇ ਜਿਹੜੇ ਤੁਹਾਡੇ ਦਸਵੀਂ ਗਿਆਰ੍ਹਵੀਂ ਪੜ੍ਹ ਕੇ ਗਏ ਹੋਣਗੇ, ਉਹਨਾਂ ਨੂੰ ਵੀ ਸਾਈਕਲ ਬਾਦਲ ਸਾਹਿਬ ਨੇ ਦਿੱਤਾ ਸੀ।
ਨੌਕਰੀ ਨਹੀਂ ਕੋਈ ਮਿਲ ਰਹੀ ਹੈਗੀ।
ਠੀਕ ਹੈ।
ਇੱਕ ਨਸ਼ਾ ਬੰਦ ਹੋਣਾ ਚਾਹੀਦਾ। ਇੱਕ ਜਿਹੜੀਆਂ ਗਰੀਬ ਘਰ ਦੀਆਂ ਧੀਆਂ ਨੇ, ਪੜਨ ਜਾਂਦੀਆਂ ਨੇ, ਸਕੂਲ ਨਹੀਂ ਹੈਗਾ ਉਹ।
ਬਿਲਕੁਲ ਠੀਕ।
ਹਾਂ, ਸਕੂਲ ਨੇ ਗਰੀਬ ਘਰ ਦੀਆਂ ਦਾ ਅੱਠਵੀਂ ਦਸਵੀਂ ਪੜ੍ਹ ਲੈਂਦੀਆਂ ਨੇ, ਉਰੇ ਅੱਗੇ ਪੜਨ ਜਾਣ ਨਹੀਂ ਦਿੰਦੇ ਹੈਗੇ, ਕੀ ਕਰ।
ਅੱਜ ਅਸੀਂ ਪਿੰਡ ਧੂਰ ਦੀ ਜਿਹੜੇ ਪਿੰਡ ਹੈਗਾ, ਇਹਨਾਂ ਦੇ ਪਿੰਡ ਪਿੰਡ ਜਾ ਕੇ ਹਰ ਇੱਕ ਲੋਕਾਂ ਨੂੰ ਇਕੱਠਾ ਕਰਕੇ ਉਹਨਾਂ ਦੀਆਂ ਸਮੱਸਿਆਵਾਂ, ਉਹਦੀਆਂ ਦੁੱਖ ਤਕਲੀਫਾਂ ਸੁਣਨ ਲਈ ਆਏ ਹਾਂ। ਔਰ ਲੋਕਾਂ ਨੇ ਦੇਖੋ, ਜਿਹੜਾ ਬਾਦਲ ਸਾਹਿਬ ਨੇ ਪਾਣੀ ਮੁਹੱਈਆ ਕਰਾਇਆ ਸੀ, ਉਸ 'ਚ ਆਰ ਓ ਲਵਾ ਕੇ ਦਿੱਤੇ ਹੋਏ ਸੀ ਪਾਣੀ ਦੀ ਟੈਂਕੀਆਂ 'ਚ। ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਪੈ ਰਿਹਾ ਵੀ ਜਿਹੜੇ ਬਾਦਲ ਸਾਹਿਬ ਦੇ ਸਰਕਾਰ ਸਮੇਂ ਆਰ ਓ ਵਾਲਾ ਲੋਕ ਪਾਣੀ ਪੀਂਦੇ ਸੀ, ਹੁਣ ਸਿੰਪਲ ਪਾਣੀ ਨਹੀਂ ਉਹਨਾਂ ਨੂੰ ਮਿਲ ਰਿਹਾ। ਇਹ ਬੜੀ ਦੁਖਦਾਈ ਗੱਲ ਹੈ। ਆਮ ਆਦਮੀ ਸਰਕਾਰ ਨੇ ਵਾਅਦੇ ਤਾਂ ਬਹੁਤ ਕਰੇ ਸੀ ਗਰੀਬਾਂ ਨਾਲ ਵੀ ਇੱਕ ਹਜ਼ਾਰ ਰੁਪਏ ਹਰ ਮਹੀਨੇ ਪੈਨਸ਼ਨ ਦੇਵਾਂਗੇ, ਤੁਹਾਨੂੰ ਪੱਚੀ ਸੌ ਰੁਪਈਏ ਪੈਨਸ਼ਨ ਦੇਵਾਂਗੇ। ਸੋ ਕੋਈ ਉਹਨਾਂ ਨੇ ਵਾਅਦਾ ਨਹੀਂ ਕਰਿਆ। ਮੈਂ ਦੇਖ ਰਿਹਾ ਤੁਸੀਂ ਵੀ ਚੈਨਲ ਰਾਹੀਂ ਲੋਕਾਂ ਨਾਲ ਡਾਇਰੈਕਟ ਇੰਟਰਵਿਊ ਕਰ ਰਹੇ ਹੋ। ਜਿਹੜੇ ਉਹਨਾਂ ਨੇ ਵਾਅਦੇ ਕਰੇ ਸੀ, ਹਰ ਇੱਕ ਵਾਅਦੇ 'ਚੋਂ ਉਹ ਆਪਣਾ ਮੁੱਕਰ ਗਏ ਔਰ ਨੱਠ ਗਏ ਆ। ਲੋਕ ਅੱਜ ਤਰਾਹ ਤਰਾਹ ਕਰ ਰਹੇ ਆ। ਇੱਕ ਇੱਕ ਪਰਿਵਾਰ ਦਾ ਜੇ ਗੱਲ ਕਰੀਏ, ਡੇਢ ਡੇਢ ਲੱਖ ਰੁਪਏ ਹੁਣ ਕਹਿ ਰਹੇ ਸੀ ਇੱਕ ਬੀਬੀ ਦਾ, ਤੇ ਚਾਰ ਲੱਖ ਤੋਂ ਉੱਪਰ ਬਣ ਗਿਆ। ਜੇ ਹਜ਼ਾਰ ਰੁਪਈਏ ਦੀ ਗੱਲ ਕਰੀਏ, ਸੱਤ ਬੀਬੀਆਂ ਉਹਨਾਂ ਦੇ ਘਰੇ ਸੀਗੀਆਂ, ਸੱਤ ਹਜ਼ਾਰ ਰੁਪਏ ਮਹੀਨਾ, ਬਾਰਾਂ ਸੱਤ ਚੁਰਾਸੀ, ਤੇ ਤੁਸੀਂ ਜੋੜ ਲਓ, ਚਾਰ ਲੱਖ ਰੁਪਏ ਤੋਂ ਉੱਪਰ ਬਣ ਜਾਊਗਾ। ਤੇ ਉਹ ਕਿੱਥੋਂ ਭਰਪਾਈ ਕਰਨਗੇ? ਉਹ ਤਾਂ ਕਹਿੰਦੀਆਂ ਨੇ ਵੀ ਸਾਨੂੰ ਉਹਨਾਂ ਨੇ ਹਜ਼ਾਰ ਰੁਪਏ ਦੇ ਲਾਲਚ 'ਚ ਅਸੀਂ ਵੋਟ ਪਾਤੀ ਤੇ ਹੁਣ ਆਉਂਗੇ ਇਹਨਾਂ ਨੂੰ ਪੁੱਛਾਂਗੇ। ਸੋ ਮੇਰਾ ਕਹਿਣ ਦਾ ਭਾਵ ਹੈ, ਵਾਅਦਾ ਉਹ ਬਾਦਲ ਸਾਹਿਬ ਜਿਹੜਾ ਕਰਦੇ ਆ ਨਾ ਜੀ, ਸੁਖਬੀਰ ਬਾਦਲ ਜੀ, ਉਹ ਪੱਥਰ ਤੇ ਲਕੀਰ ਹੈ। ਸਾਰੇ ਹਲਕੇ 'ਚ ਸ਼ਤਰਾਣੇ ਕਿਤੇ ਵੀ ਪਾਸੇ ਚੱਲ ਜਾ, ਤੁਸੀਂ ਵੀ ਨਿਕਲ ਕੇ ਆਏ ਹੋਗੇ ਘੱਗੇ ਤੋਂ ਬਰਾਸ, ਸਾਰੀ ਸੜਕਾਂ ਹਲਕੇ ਸ਼ਤਰਾਣੇ ਦੀਆਂ। ਈਵਨ then ਜਿਹੜਾ ਇਸ ਹਲਕੇ ਦਾ ਐਮ ਐਲ ਏ ਹੈ, ਤੁਸੀਂ ਚਿੱਚੜ ਵਾਲੇ ਚੱਲ ਜਾਇਓ, ਉੱਥੇ ਬਾਊ ਜੀ ਕੱਚਾ ਰਸਤਾ ਸਹੀ ਹੋਊਗਾ, ਸੜਕਾਂ ਦਾ ਇੰਨਾ ਬੁਰਾ ਹਾਲ ਹੈ ਬਹੁਤ। ਮੈਂ ਉਹੀ ਕਹਿੰਦਾ, ਪਿੰਡ 'ਚ ਨਹੀਂ ਤੁਸੀਂ ਜਾ ਸਕਦੇ। ਜੇ ਸ਼ਤਰਾਣੇ ਨੂੰ ਚਲੇ ਗਏ, ਉੱਧਰੋਂ ਆਉਣਾ ਜੇ ਮੁਸ਼ਕਲ ਹੋ ਜਾਂਦਾ, ਜੇ ਉੱਧਰ ਨੂੰ ਚਲੇ ਗਏ ਵਾਇਆ ਸ਼ਤਰਾਣਾ ਮੁਸ਼ਕਲ ਹੋ ਜਾਂਦਾ। ਕਹਿਣ ਦਾ ਭਾਵ ਦਸ ਸਾਲ ਤੋਂ ਜਿਹੜੀ ਬਾਦਲ ਸਾਹਿਬ ਨੇ ਸੜਕਾਂ ਦਿੱਤੀਆਂ ਸੀਗੀਆਂ, ਨਾ ਪਿਛਲੇ ਪੰਜ ਸਾਲ ਕਾਂਗਰਸ ਦਾ ਰਾਜ ਰਿਹਾ ਉਹਨਾਂ ਨੇ ਬਣਾਈਆਂ, ਨਾ ਇਹਨਾਂ ਨੇ ਬਣਾਈਆਂ।
ਪ੍ਰਧਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਜੋ ਸਕੀਮਾਂ ਉਹ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਨੇ, ਉਹਨਾਂ ਦੇ ਲੋਕਾਂ ਨੂੰ ਦੱਸਣ ਵਾਸਤੇ ਸਾਡੀਆਂ ਡਿਊਟੀਆਂ ਲਾਈਆਂ ਨੇ। ਪਿੰਡ ਪਿੰਡ ਹਰੇਕ ਇਕਾਈ ਦੇ ਵਿੱਚ ਜਾ ਕੇ ਅਸੀਂ ਸਾਰੀਆਂ ਉਹਨਾਂ ਸਕੀਮਾਂ ਦਾ ਪ੍ਰਚਾਰ ਕਰ ਰਹੇ ਹਾਂ ਅਤੇ ਦੱਸਣਾ ਪਏਗਾ ਜੋ ਜੋ ਹੜ੍ਹ ਪੀੜਤਾਂ ਦੀਆਂ ਸਹਾਇਤਾ ਬਾਦਲ ਸਾਹਿਬ ਕਰ ਰਹੇ ਨੇ। ਜਿਵੇਂ ਕਿ ਇੱਥੇ ਘੱਗਰ ਦੇ ਨੇੜੇ ਅਸੀਂ ਛੋਟੀ ਜਿਹੀ ਸਿਫਾਰਿਸ਼ ਕੀਤੀ ਕਿ ਸਾਰਾ ਪੰਜਾਬ ਤਾਂ ਡੁੱਬ ਰਿਹਾ ਪਰ ਸਾਡਾ
ਸਾਨੂੰ ਤਾਂ ਪਾਣੀ ਚਾਹੀਦਾ। ਹਾਂ।
ਕਿਵੇਂ ਵੀ ਪਾਣੀ ਤੁਹਾਡਾ ਸਾਫ਼ ਨਹੀਂ ਹੈਗਾ ਜਾਂ ਪਾਣੀ ਪੀਣ ਨੂੰ ਮਿਲਦਾ ਨਹੀਂ? ਕਿ
ਮਿਲਦਾ ਹੀ ਨਹੀਂ ਬਾਈ, ਨਾ ਗੰਦਾ ਨਾ ਚੰਗਾ। ਹਾਂ, ਮਹੀਨਾ ਮਹੀਨਾ ਪਾਣੀ ਨਹੀਂ ਮਿਲਦਾ।
ਜਿਵੇਂ ਪਹਿਲਾਂ ਆਪਣੇ ਫਿਲਟਰ ਵਾਲਾ ਸਿਸਟਮ ਲੱਗਿਆ ਹੋਇਆ ਸੀ, ਉਹ ਬੰਦ ਹੈ?
ਬੰਦ ਹੈ। ਹਾਂ, ਚੱਲਦਾ ਨਹੀਂ।
ਤੇ ਕੀ ਤੁਸੀਂ ਮੰਗ ਕਰਦੇ ਹੋ?
ਮੰਗ ਬਾਈ ਮੋਟਰ ਲੱਗ ਜੀ ਸਾਡੀ ਬੀਹੀ ਚ ਚਾਰ ਪੰਜ ਘਰਾਂ ਦੀ। ਹਾਂ, ਮਹੀਨਾ ਮਹੀਨਾ ਜਦ ਪਾਣੀ ਨਹੀਂ ਆਉਂਦਾ, ਦੇਖੋ ਇੱਕ ਦਿਨ ਨਹੀਂ ਪਾਣੀ ਕੰਨੀ ਸਰਦਾ, ਅਸੀਂ ਮਹੀਨਾ ਮਹੀਨਾ ਸਾਰਦੇ ਹਾਂ।
ਤੁਹਾਡੇ ਪਿੰਡ ਦੇ ਵਿੱਚ ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈ?
ਸਕੂਲ ਦੀ ਸਮੱਸਿਆ ਜੀ, ਰੂੜੀ ਗਹਾਰਿਆਂ ਦੀ ਸਮੱਸਿਆ ਜੀ।
ਤੁਹਾਡਾ ਕਿਹੜੀ ਕਲਾਸ ਤੱਕ ਸਕੂਲ ਹੈ?
ਉਰੇ ਤਾਂ ਅੱਠਵੀਂ ਤੱਕ ਹੈ ਜੀ ਸਕੂਲ। ਸਕੂਲ ਹੈ ਨਹੀਂਗਾ, ਕੁੜੀਆਂ ਦਫ਼ਤਰੀ ਵਾਲੇ ਜਾਂਦੀਆਂ ਨੇ, ਕੋਈ ਵੀ ਚਾਂਸ ਹੋ ਸਕਦਾ ਗਾ ਹੈ, ਮੁਟਿਆਰਾਂ ਕੁੜੀਆਂ ਜਾਂਦੀਆਂ ਨੇਗੀਆਂ। ਫਿਰ ਸੜਕਾਂ ਦਾ ਹੱਲ ਨਹੀਂ ਹੈਗਾ, ਬੱਚੇ ਬਾਰਾਂ ਤੇਰਾਂ ਤੇਰਾਂ ਪੜ੍ਹੇ ਫਿਰਦੇ ਨੇ ਜੀ, ਉਹਨਾਂ ਨੂੰ ਨੌਕਰੀ ਨਹੀਂ ਕੋਈ ਮਿਲ ਰਹੀ ਹੈਗੀ। ਹੁਣ ਮੇਰੀ ਬੱਚੇ ਲਾ ਲਾ ਜੀ, ਇੱਕ ਆਜਾ ਬੈਠਾ ਅੰਦਰ, ਦੋ ਬਾਰਾਂ ਤੇਰਾਂ ਪੜ੍ਹੇ ਫਿਰਦੇ ਨੇਗੇ, ਐਂ ਫਿਰਦੇ ਨੇਗੇ, ਦਿਹਾੜੀਆਂ ਕਰਦੇ, ਦਿਹਾੜੀਆਂ ਵੀ ਨਹੀਂ ਹੁੰਦੀਆਂ ਹੈਗੀਆਂ ਪੜ੍ਹੇ ਹੋਏ ਬੱਚਿਆਂ ਤੋਂ, ਤੀਏ ਦਿਨ ਬਿਮਾਰ ਹੋ ਜਾਂਦੇ ਨੇਗੇ।
ਉੱਪਰ ਚੜ੍ਹ ਕੇ ਲੈ ਲੈਂਦੇ ਬੀਬੀ ਵੀ ਆ। ਉੱਪਰ ਚੜ੍ਹ ਜਾਂਦਾ ਬੇਟੇ।